ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ, ਇਹ ਛੋਟੀ ਪੰਜ ਗਰਾਈ ਹੈ, ਪੰਜ ਗਰਾਈ ਖੁਰਦ। ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਤੇ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਜਰਸੀ ਗਾਵਾਂ ਇੱਥੇ ਵਿਕਰੀ ਵਾਲੀਆਂ ਹਰ ਟਾਈਮ ਹੁੰਦੀਆਂ। ਦੋ ਨਗ ਅੱਜ ਜਿਹੜੇ ਤੁਹਾਨੂੰ ਮੇਨ ਦਿਖਾਉਣੇ ਦੋਸਤੋ, ਜਿਹਦੇ 'ਚ ਇਹ ਗਾਂ ਗੱਭਣ ਤਿਆਰੀਆਂ ਜੀਆਂ 'ਚ ਹੀ ਦਿਸਦੀ ਹੈ। ਇਹ ਤੋਂ ਇਲਾਵਾ ਇਹ ਗਾਂ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇਹ ਇਹਦੀ ਵੱਛੀ ਤੁਸੀਂ ਦੇਖ ਸਕਦੇ ਹੋ ਤੇ ਬੱਚੇ ਤੋਂ, ਇਹਦੀ ਖੜਨੀ ਤੋਂ, ਇਹਦੇ ਢਾਂਚੇ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਣਾ ਅਜੇ ਬਿਲਕੁਲ ਹੀ ਤਾਜ਼ੀ ਸੂਈ ਵੀ ਗਾਂ। ਸੋ ਦੋ ਨਗ ਇਹ ਤੇ ਤੀਜੀ ਵੈੜ ਇੱਥੇ ਇੱਕ ਬਾਈ ਕੋਲ ਖੁੱਲੀ ਛੱਡੀ ਵੀ ਹੈ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦੂੰ, ਹਾਲਾਂਕਿ ਅਜੇ ਕੱਚੀ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ, ਪਸ਼ੂ ਜਿਹੜਾ ਤੁਹਾਨੂੰ ਜਚੇ ਉਹਦੀ ਤਸੱਲੀ ਕਰਿਓ ਆ ਕੇ ਫੁੱਲ, ਤੁਹਾਡਾ ਹੱਕ ਬਣਦਾ ਤੇ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਆਓ ਮਿਲਦੇ ਹਾਂ ਬਾਈ ਨੂੰ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਦੋ ਨਗ ਤਾਂ ਇਹ ਦਿਖਾਉਣੇ ਆ, ਤੀਜੀ ਵੈੜ ਦਿਖਾਵਾਂਗੇ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ?
ਬਾਈ ਦੂਜਾ ਸੂਆ, ਹਫਤਾ ਕੁ ਬਾਕੀ ਆ ਜੀ।
ਰੇਟ ਇਹਦਾ?
ਰੇਟ ਇਹਦਾ ਫੋਨ ਤੇ ਆ ਜੀ।
ਤੋਰ ਦੇ। ਸੋ ਰੇਟ ਫੋਨ ਤੇ ਹੈ, ਹਫਤਾ ਇੱਕ ਬਾਕੀ ਹੈ, ਸੂਆ ਬਾਈ ਦੱਸਦਾ ਵੀ ਦੂਜਾ ਹੈ। ਢਾਂਚਾ ਸੋਹਣਾ ਹੈ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ, ਲੰਬਾਈ ਚੰਗੀ ਹੈ, ਬਰੀਡ ਵਾਈਜ਼ ਚੰਗੀ ਜਰਸੀ। ਬਾਕੀ ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਬੱਚੇ ਸੋਹਣੇ ਪਾਊਗੀ ਜਰਸੀ ਨਸਲ ਦੇ। ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ, ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲ ਰਿਹਾ ਇਸ ਤੇ।
ਬਾਈ ਠੰਡੀ ਸੀਲ ਇੰਨੀ ਗਾ ਜੀ ਵੈੜ ਇਹ ਜੀ।
ਤੋ ਦੋਸਤੋ ਸੀਲ ਸ਼ਰੀਫ ਫੁੱਲ ਹੈ। ਸੋ ਸੀਲ ਸ਼ਰੀਫ ਫੁੱਲ ਆ, ਵੈਸੇ ਨਸਲ ਹੀ ਸੀਲ ਹੁੰਦੀ ਹੈ ਤਾਂ ਆਪਾਂ ਨੂੰ ਪਤਾ ਵੀ ਜਰਸੀ ਠੰਡੀ ਰਹਿੰਦੀ ਹੈ। ਇਹਦੇ ਨਾਲ ਇੱਕ ਹੋਰ ਜਰਸੀ ਹੈ। ਸੰਦੀਪ ਭਾਈ, ਇਹ ਕਿੰਨਵਾਂ ਸੂਆ ਸੂਪੀ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ, ਕੱਲ ਸੂਈ ਆ ਜੀ। ਤੇ ਹੁਣ ਹੋਊਗਾ ਬੌਲਾ ਬਾਈ 12-13 ਕਿਲੋ ਜੀ।
ਠੀਕ ਹੈ।
ਹਾਂਜੀ ਹਾਂਜੀ।
ਬੱਚਾ ਵੱਛੀ ਦਿੱਤੀ ਸੰਦੀਪ?
ਬੱਚਾ ਵੱਛੀ ਦਿੱਤੀ ਆ ਜੀ।
ਇਹਦਾ ਰੇਟ ਬਾਈ?
ਇਹਦਾ ਮੁੱਲ 72,000 ਰੁਪਏ।
ਸੋਰੀ, ਰੇਟ 72,000 ਆ ਦੋਸਤੋ। ਤੇ ਇਹਦੇ ਸਿੰਗ ਹੈਗੇ ਆ, ਉਹ ਤੁਸੀਂ ਧਿਆਨ 'ਚ ਰੱਖ ਲਿਓ। ਸਿੰਗ ਇਹ ਤੁਸੀਂ ਸਾਹਮਣੇ ਇਹਦੇ ਦੇਖ ਸਕਦੇ ਹੋ, ਏਡੇ ਏਡੇ ਦੇ ਸਿੰਗ ਆ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਢਾਂਚਾ ਤੁਸੀਂ ਇਹਦਾ ਐਵੇਂ ਤੁਰਦੀ ਤੋਂ ਦੇਖ ਲਓ। ਕੱਲ੍ਹ ਹੀ ਸੂਈ ਹੈ, ਤਾਜ਼ੀ ਸੂਈ ਵੀ ਪਹਿਲਣ ਜਰਸੀ ਵੈੜ ਵੱਛੀ ਵਾਲੀ ਹੈ। 72,000 ਇਹਦਾ ਰੇਟ ਹੈ। ਮਾਣ ਤਾਣ ਮੌਕੇ ਤੇ ਥੋੜਾ ਬਹੁਤ ਹੋ ਹੀ ਜਾਣਾ ਹੁੰਦਾ, ਉਹਦੇ ਲਈ ਤੁਹਾਨੂੰ ਗੱਲ ਕਰਨੀ ਪਊਗੀ ਬਾਈ ਦੇ ਨਾਲ। ਹਵਾਨਾ ਚੰਗਾ ਦਿਖਾਉਂਦੀ ਹੈ ਅੱਗੋਂ ਪਿੱਛੋਂ, ਬਾਕੀ ਵੱਛੀ ਇਹਦੇ ਨਾਲ ਬਹੁਤ ਸੋਹਣੀ ਹੈ। ਸੋ ਇਹ ਵੀ ਵੈੜ ਫੋਰ ਸੇਲ। ਸੰਦੀਪ, ਇਹ ਵੈੜ ਜਿਹੜੀ ਬਾਈ?
ਇਹਦੀ ਬਾਈ 22 ਕੁ ਮਹੀਨੇ ਉਮਰ ਆ ਜੀ, ਕਨਫਰਮ ਖੀਰੀ ਆ ਬਾਈ।
ਦਿਸਦੀ ਹੈ ਬਾ, ਮੂੰਹ ਨਾ ਫੜੀ। ਤਾਂ ਦੋਸਤੋ ਦੰਦੋਂ ਖੀਰੀ ਹੈ, ਦਿਸ ਗਏ ਦੰਦ ਜਗਾਲੀ ਕਰਦੀ ਤੋਂ।
ਹਾਂਜੀ ਹਾਂਜੀ। ਜਰਸੀ ਦਾ ਸੀਮਨ ਲੱਗਾ ਬਾਈ, ਸੈਕਸਡ ਸੀਮਨ ਆ ਆਪਣੇ ਕੋਲ, ਉਹ ਹੈਗੀ ਆ ਜੀ, ਸਿੱਕਾ ਦਿੱਤਾ ਉਹਨਾਂ ਨੇ ਨਾਲ ਹੀ।
ਠੀਕ ਹੈ।
ਹਾਂਜੀ ਹਾਂਜੀ। ਤੇ 14 ਦਿਨ ਬਾਕੀ ਆ ਬਾਈ ਅੱਜ।
ਰੇਟ ਇਹਦਾ ਸੰਦੀਪ?
ਰੇਟ ਇਹਦਾ ਵੀ ਫੋਨ ਤੇ ਜੀ।
14 ਦਿਨ ਬਾਕੀ ਹੈ ਦੋਸਤੋ, ਹਜੇ ਦੰਦੋਂ ਕਨਫਰਮ ਆ ਵੀ ਇਹ ਖੀਰੀ ਹੈ, ਕਾਫੀ ਕਲਰ ਹੈ, ਥਣ ਹੱਥੀਂ ਚੁਆਈ ਵਾਲੇ ਹੈ, ਨਸਲ ਜਰਸੀ ਦੀ ਹੈ ਤੇ ਸੈਕਸਡ ਸੀਮਨ ਬਾਈ ਕਹਿੰਦਾ ਲੱਗਾ, ਤੇ ਜਿਹੜਾ ਸਿੱਕਾ ਹੁੰਦਾ, ਸਟਰਾ ਹੁੰਦਾ ਜਿਹੜਾ, ਉਹ ਵੀਰ ਕੋਲ ਹੈਗਾ, ਪਤਾ ਲੱਗ ਜੂ ਕਿਹੜਾ ਬੁੱਲ ਦਾ ਸੀਮਨ ਲੱਗਾ। ਸੋ 14 ਦਿਨਾਂ ਦੀ ਹਜੇ ਕੱਚੀ ਇਹ ਵੈੜ, ਤੇ ਤੋਂ ਬਿਨਾ ਦੋ ਗਾਵਾਂ ਜਿਹੜੀਆਂ ਉਹ ਦੋਸਤੋ ਇੱਧਰ ਹੋਰ ਖੜੀਆਂ ਜਿਹੜੀਆਂ ਤੁਸੀਂ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਲਿਓ।
ਥਣਾ ਥੁਣਾ ਦਾ ਸਾਈਜ਼ ਬਾਈ ਪੂਰਾ ਸਹੀ ਹੈ ਜੀ।
ਸਹੀ ਹੈ, ਸੋਹਣੀ ਵੈੜ ਹੈ, ਬਾਕੀ ਤੁਸੀਂ ਤਸੱਲੀ ਆ ਕੇ ਕਰ ਲਿਓ।
ਹੱਥੀ ਚਵਾਈ ਵਾਲਾ ਥਣ ਲੱਗਾ ਜੀ।
ਧੰਨਵਾਦ ਦੋਸਤੋ ਅੱਜ ਦੀ ਵੀਡੀਓ ਦੇਖਣ ਲਈ।